ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵਾਈਟ ਸੋਸ ਬਣਾਉਣ ਲੱਗੇ ਹਾਂ ਤੇ ਥੋੜਾ ਮੱਖਣ ਲੈ ਲਿਆ ਸੀ ਤੇ ਹੁਣ ਅਸੀਂ ਇਹਦੇ ਵਿੱਚ ਨਾ ਦੋ ਚਮਚ ਮੈਦਾ ਪਾ ਦੇਵਾਂਗੇ। ਇਹਨੂੰ ਭੁੰਨ ਲਵਾਂਗੇ ਥੋੜਾ ਜਿਹਾ ਨਾ। ਬਹੁਤ ਸਲੋ ਰੱਖਣੀ ਆ ਆਪਾਂ ਅੱਗ ਜਿਹੜੀ, ਇਹਦਾ ਕਲਰ ਥੋੜਾ ਜਿਹਾ ਚੇਂਜ ਨਾ ਹੋਵੇ ਜ਼ਿਆਦਾ, ਪਰ ਇਹਨੂੰ ਪਕਾਉਣਾ ਵੀ ਜ਼ਰੂਰੀ ਹੈ ਆਪਾਂ। ਤੇ ਇਹ ਨਾ ਪੀਜ਼ਾ ਆਪਾਂ ਬਣਾਉਣਾ ਹੈ, ਸਾਡੀ ਸਲਾਹ ਹੈ ਕਿ ਕੱਲ ਨੂੰ ਸ਼ਾਇਦ ਬਣਾਈਏ ਪੀਜ਼ਾ। ਮੈਂ ਕਿਹਾ ਸੌਸ ਬਣਾ ਕੇ ਰੱਖ ਲੈਂਦੇ ਆ, ਕਈ ਵਾਰੀ ਦੁੱਧ ਵੱਧ ਘੱਟ ਹੁੰਦਾ ਨਾ, ਇਸ ਕਰਕੇ ਫਿਰ ਅੱਜ ਦੁੱਧ ਹੈਗਾ ਸੀ, ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਤੇ ਰਹਿਰਾਸ ਦਾ ਪਾਠ ਹੋ ਰਿਹਾ ਨਾ, ਇਸ ਕਰਕੇ ਆਵਾਜ਼ ਆ ਰਹੀ। ਮੈਂ ਕਿਹਾ ਚਲੋ ਹੁਣ ਬਣਾ ਲੈਂਦੇ ਹਾਂ, ਸਵੇਰੇ ਸੌਖਾ ਹੋ ਜਾਏਗਾ ਥੋੜਾ। ਤੇ ਆਪਾਂ ਇਹਨੂੰ ਨਾ ਦੇਖੋ ਨਜ਼ਰ ਆ ਰਿਹਾ ਹੋਏਗਾ, ਬਸ ਇਸ ਤਰ੍ਹਾਂ ਤੁਸੀਂ ਭੁੰਨ ਲੈਣਾ ਜਿਹਦੇ ਵਿੱਚ ਸਾਡਾ ਜਿਹੜਾ ਇਹ ਭਿੱਜ ਜਾਵੇ ਮੈਦਾ। ਕੋਈ ਜ਼ਿਆਦਾ ਔਖਾ ਨਹੀਂ, ਪਰ ਇਹ ਟੇਸਟ ਬਹੁਤ ਸਵਾਦ ਬਣਦੀ ਹੈ ਸੌਸ। ਇਸ ਨੂੰ ਤੁਸੀਂ ਬਣਾ ਕੇ ਦੇਖਿਓ, ਇਹ ਬਦਾਮਾਂ ਵਰਗਾ ਸਵਾਦ ਆਉਂਦਾ ਵਿੱਚੋਂ ਇਹਦੇ। ਇਹਨੂੰ ਅਸੀਂ ਇੱਕ ਕੁ ਮਿੰਟ ਵਾਸਤੇ ਭੁੰਨ ਲਵਾਂਗੇ, ਇੱਕ ਜਾਂ ਡੇਢ ਮਿੰਟ, ਦੋ, ਬਸ ਇੰਨਾ ਕੁ ਅਸੀਂ ਭੁੰਨਾਂਗੇ। ਹੁਣ ਅਸੀਂ ਨਾ ਥੋੜਾ ਥੋੜਾ ਇਹਦੇ ਵਿੱਚ ਦੁੱਧ ਪਾ ਦਿੰਦੇ ਹਾਂ ਕਰਕੇ। ਭੁੱਜ ਗਿਆ ਸੀ ਸਾਡਾ, ਹਲਕਾ ਜਿਹਾ ਬਰਾਊਨ ਕਰ ਲੈਣਾ ਤੁਸੀਂ ਭੁੰਨ ਕੇ। ਹੁਣ ਅਸੀਂ ਦੁੱਧ ਪਾਈ ਜਾਵਾਂਗੇ, ਥੋੜਾ ਜਿਹਾ ਅੱਗ ਨੂੰ ਤੇਜ਼ ਕਰ ਦੇਵਾਂਗੇ। ਇਹਨਾਂ ਗੱਠਾਂ ਨੂੰ ਨਾ ਇਸ ਤਰ੍ਹਾਂ, ਜਿੱਦਾਂ ਗੱਠਾਂ ਕੋਈ ਹੋਣ, ਇਸ ਤਰ੍ਹਾਂ ਪ੍ਰੈਸ ਕਰ ਲੈਣਾ ਥੋੜਾ ਥੋੜਾ। ਇਹ ਜੇ ਘੁਲਿਆ ਨਹੀਂ ਨਾ, ਇਸ ਕਰਕੇ ਹੁਣ ਇਹ ਆਪਣੇ ਆਪ ਹੀ ਬਹੁਤ ਸੋਹਣਾ ਹੋ ਜਾਏਗਾ। ਹੁਣ ਆਹ ਵਾਲਾ ਦੁੱਧ ਵੀ ਅਸੀਂ ਮਿਲਾ ਲੈਂਦੇ ਹਾਂ। ਤੁਸੀਂ ਇਸ ਤਰ੍ਹਾਂ ਨਾ ਪਲਟਾ ਲੈ ਲੈਣਾ ਇਹਦੇ ਨਾਲ, ਫਿਰ ਥੋੜਾ ਜਿਹਾ ਜਿੱਦਾਂ ਇਕੱਠੇ ਹੀ ਹੋ ਜਾਂਦੇ ਨਾ, ਗੰਢ ਬਣ ਜਾਂਦੀ ਹੈ, ਫਿਸ ਜਾਂਦੀ ਹੈ। ਇਹਦੇ ਵਿੱਚ ਨਾ ਥੋੜਾ ਜਿਹਾ ਨਮਕ ਪਾਵਾਂਗੇ, ਥੋੜਾ ਜਿਹਾ ਪਾਇਓ ਤੁਸੀਂ, ਬਸ ਇੰਨਾ ਕੁ, ਜਿੱਦਾਂ ਦੋ ਚੁਟਕੀਆਂ ਬਸ।
ਗੈਸ ਨੂੰ ਅਸੀਂ ਬੰਦ ਕਰ ਦਿੱਤਾ ਤੇ ਹੁਣ ਅਸੀਂ ਆ ਦੇਖੋ ਨਾ, ਸੰਘਣੀ ਹੋ ਗਈ ਸਾਡੀ ਸੌਸ ਜਿਹੜੀ ਹੈ। ਆ ਦੇਖੋ, ਇਹ ਆਪ ਹੀ ਠੀਕ ਹੋ ਜਾਂਦੀ ਬਾਅਦ ਵਿੱਚ। ਥੋੜ੍ਹਾ ਜਿਹਾ ਅਸੀਂ ਇਸ ਨੂੰ ਨਾ ਇੱਦਾਂ ਹਿਲਾਉਂਦੇ ਰਵਾਂਗੇ। ਤੇ ਆਪਾਂ ਹੁਣ ਦੇਖਾਂਗੇ ਨਾ ਇੱਦਾਂ ਕਰਕੇ ਕਈ ਵਾਰੀ, ਆ ਦੇਖੋ, ਚੰਬੜ ਗਈ ਨਾ ਨਾਲ, ਇਹ ਸਾਡੀ ਰੈਡੀ ਹੈ। ਹੁਣ ਬਹੁਤਾ ਜ਼ਿਆਦਾ ਵੀ ਨਹੀਂ ਅਸੀਂ ਕਰਨਾ, ਕਿਉਂਕਿ ਇਹਨੂੰ ਫਰਿੱਜ ਵਿੱਚ ਹੁਣ ਅਸੀਂ ਰੱਖ ਦੇਣਾ ਠੰਡੇ ਕਰਕੇ, ਤੇ ਇਹ ਹਫਤਾ ਕੁ ਕੱਢ ਜਾਂਦੀ ਹੈ। ਤੁਸੀਂ ਦੋ ਵਾਰੀ ਜਾਂ ਦੋ ਪੀਜੇ ਇਹਦੇ ਨਾਲ, ਤਿੰਨ ਪੀਜੇ ਵੀ ਤੁਹਾਡੇ ਬਣ ਸਕਦੇ ਨੇ, ਕਿਉਂਕਿ ਪੀਜੇ ਦੇ ਉੱਤੇ ਇੰਨੀ ਕੁ ਸਾਰੀ ਅਸੀਂ ਲਾ ਲੈਂਦੇ ਹਾਂ। ਤਿੰਨ ਪੀਜੇ ਇਹਦੇ ਨਾਲ ਬਣ ਜਾਣਗੇ ਤੁਹਾਡੇ। ਤੇ ਬਾਕੀ ਤੁਸੀਂ ਅੱਧੇ ਗਲਾਸ ਦੀ ਵੀ ਬਣਾ ਸਕਦੇ ਹੋ, ਫਿਰ ਇੱਕ ਚਮਚਾ ਤੁਸੀਂ ਪਾ ਲਿਓ ਮੈਦਾ, ਜੇ ਅੱਧਾ ਗਲਾਸ ਦੁੱਧ ਹੈ ਨਾ ਤੁਹਾਡੇ ਕੋਲ, ਤੇ ਚਲੋ ਇੱਕ ਪੀਜ਼ਾ ਤੇ ਫਿਰ ਬਣ ਹੀ ਜਾਂਦਾ। ਤੇ ਇਹ ਖਾਣ ਵਿੱਚ ਬਹੁਤ ਟੇਸਟ ਬਣਦੀ ਹੈ, ਬਹੁਤ ਸਵਾਦ ਲੱਗਦੀ ਹੈ। ਤੁਸੀਂ ਬਣਾ ਕੇ ਦੇਖਿਓ। ਤੇ ਸਾਡੇ ਕੋਲ ਵੀ ਟਾਈਮ ਹੈਗਾ ਸੀ ਥੋੜ੍ਹਾ ਜਿਹਾ, ਮੈਂ ਕਿਹਾ ਚਲੋ ਹੁਣ ਰਾਤ ਦੀ ਰੋਟੀ ਪਕਾਣੀ ਆ ਆਪਾਂ। ਤੇ ਤੁਹਾਨੂੰ ਸਾਨੂੰ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ।